ਸਾਡੀ ਅਗਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈ ਔਰ ਬੇਨਤੀ ਹੈ ਕਿ ਸਾਡੇ ਨਾਲ ਜੁੜੇ ਰਿਹਾ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਨਮ ਦਿਨ ਹੈ। ਸਮੂਹ ਭਾਰਤ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਵਸ ਦੀ ਲੱਖ ਲੱਖ ਵਧਾਈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀ ਵਿਚਾਰਧਾਰਾ ਸੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇ ਵੱਲ ਲੈ ਕੇ ਜਾਣਾ, ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣਾ ਹੈ। ਔਰ ਬਾਬਾ ਸਾਹਿਬ ਜੀ ਨੇ ਸਾਡੇ ਸਮਾਜ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ। ਅਸੀਂ ਉਹਨਾਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ ਹੈ। ਬਾਬਾ ਸਾਹਿਬ ਜੀ ਨੇ ਕਿਹਾ ਸੀ ਪੇ ਬੈਕ ਟੂ ਸੁਸਾਇਟੀ, ਕਿ ਜੇਕਰ ਤੇਰੇ ਕੋਲ ਪੈਸਾ ਹੈ ਤੇ ਆਪਣੇ ਸਮਾਜ ਨੂੰ ਪੈਸਾ ਦਸਵੰਧ ਕੱਢ ਕੇ ਦੇਣਾ। ਫਿਰ ਸਾਡੀ ਸੋਚ ਬਣ ਜਾਂਦੀ ਹੈ ਕਿ ਮੇਰੇ ਕੋਲ ਪੈਸਾ ਤੇ ਹੈ ਨਹੀਂ। ਤੋ ਬਾਬਾ ਸਾਹਿਬ ਜੀ ਨੇ ਕਿਹਾ ਸੀ ਕਿ ਜੇ ਤੇਰੇ ਕੋਲ ਪੈਸਾ ਨਹੀਂ ਤੇ ਤੇਰੇ ਕੋਲ ਗਿਆਨ ਹੈ, ਤੇ ਆਪਣੇ ਸਮਾਜ ਨੂੰ ਗਿਆਨ ਦੇਣਾ। ਫਿਰ ਅਸੀਂ ਸੋਚਦੇ ਹਾਂ ਕਿ ਨਾ ਤੇ ਸਾਡੇ ਕੋਲ ਪੈਸਾ ਹੈ ਤੇ ਨਾ ਹੀ ਸਾਡੇ ਕੋਲ ਗਿਆਨ। ਤੋ ਬਾਬਾ ਸਾਹਿਬ ਜੀ ਨੇ ਸਾਨੂੰ ਸਮਝਾਇਆ ਸੀ ਕਿ ਤੇਰੇ ਕੋਲ ਸਮਾਂ ਹੈ, ਅਗਰ ਸਮਾਂ ਹੈ ਤਾਂ ਦੂਸਰਿਆਂ ਦੀ ਸਹਾਇਤਾ ਦੇ ਲਈ ਉਹ ਸਮਾਂ ਕੱਢ ਤੇ ਜੋ ਦੂਸਰਿਆਂ ਦੀ ਸਹਾਇਤਾ ਕਰ ਰਹੇ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰ। ਜੇ ਅਸੀਂ ਕਿਸੇ ਦੇ ਨਾਲ ਜੁੜਾਂਗੇ, ਜੋ ਕੁਛ ਵੀ ਤੇਰੇ ਕੋਲ ਹੈ ਉਹ ਆਪਣੇ ਸਮਾਜ ਨੂੰ ਦੇ। ਅਨੇਕਾਂ ਆਪਾਂ ਦਾਨ ਕਰਦੇ ਹਾਂ, ਲੇਕਿਨ ਬਾਬਾ ਸਾਹਿਬ ਜੀ ਨੇ ਕਿਹਾ ਸੀ ਸਭ ਤੋਂ ਪਹਿਲਾਂ ਜੇਕਰ ਤੇਰਾ ਭਰਾ ਲੋੜਵੰਦ ਹੈ, ਗਰੀਬ ਆ, ਪਹਿਲਾਂ ਉਹਦੀ ਸਹਾਇਤਾ ਨੂੰ ਕਰਨਾ।
ਅਸੀਂ ਪੇ ਬੈਕ ਟੂ ਸੁਸਾਇਟੀ ਨਾਲ ਜੁੜਨਾ ਅਤੇ ਜੋ ਸਾਡੇ ਕੋਲ ਹੈ ਉਹ ਅਸੀਂ ਆਪਣੇ ਸਮਾਜ ਦਾ, ਬਾਬਾ ਸਾਹਿਬ ਜੀ ਦਾ ਕਰਜ਼ ਜਿਹੜਾ ਉਹ ਮੋੜਨਾ। ਉਸ ਤੋਂ ਬਾਅਦ ਬਾਬਾ ਸਾਹਿਬ ਜੀ ਨੇ ਕਿਹਾ ਸੀ ਕਿ ਮੈਨੂੰ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਅਸੀਂ ਉਸ ਕਤਾਰ ਵਿੱਚ ਨਹੀਂ ਖੜ੍ਹਨਾ ਜੋ ਸਾਨੂੰ ਧੋਖੇ ਵਾਲੀ ਲਾਈਨ ਵਿੱਚ ਲੈ ਕੇ ਜਾਏ। ਅਸੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨਾਲ ਜੁੜਨਾ ਹੈ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਆਪਣੇ ਸਮਾਜ ਦੀ ਸਹਾਇਤਾ ਕਰ ਸਕੀਏ। ਔਰ ਅਸੀਂ ਮਾਤਾ ਸਾਵਿਤਰੀ ਬਾਈ ਫੂਲੇ society pay back to society ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਲੋਕ ਭਲਾਈ ਦੇ ਕੰਮ ਕਰ ਸਕੀਏ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਵਧੀਆ ਤੋਂ ਵਧੀਆ ਕਾਰਜ ਕਰ ਸਕੀਏ। ਸੋ ਅੱਜ ਸਾਡੀ ਆਪ ਸਭ ਨੂੰ ਇੱਕੋ ਹੀ ਬੇਨਤੀ ਹੈ ਕਿ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੇ ਉੱਤੇ ਆਪਣੇ ਘਰਾਂ ਦੇ ਅੰਦਰ ਲਾਈਟਾਂ ਨੂੰ ਜਗਾਉਣਾ ਔਰ ਆਪਣੇ ਬੱਚਿਆਂ ਨੂੰ ਦੱਸੋ ਕਿ ਇਹ ਸਾਡੇ ਰਹਿਬਰ ਸਨ, ਇਹਨਾਂ ਨੇ ਸਾਡੇ ਲਈ ਇਹ ਕੁਰਬਾਨੀਆਂ ਦਿੱਤੀਆਂ। ਅਗਰ ਬਾਬਾ ਸਾਹਿਬ ਜੀ ਇੱਕ ਸੋਚ ਨੂੰ ਲੈ ਲੈਂਦੇ, ਜਿਸ ਤਰ੍ਹਾਂ ਸਾਡੇ ਕੋਲ ਅੱਜ ਸਮਾਂ ਨਹੀਂ ਹੈ ਵਿਚਾਰਾਂ ਕਰਨ ਦਾ, ਇਕੱਠਿਆਂ ਬੈਠਣ ਦਾ ਸਮਾਂ ਨਹੀਂ ਹੈ, ਅਤੇ ਕਈ ਜੀਵ ਸੋਚਦੇ ਨੇ ਕਿ ਅਗਰ ਮੈਂ ਬਾਬਾ ਸਾਹਿਬ ਦੀ ਗੱਲ ਕਰਾਂ ਤਾਂ ਮੈਨੂੰ ਨੁਕਸਾਨ ਹੋਵੇਗਾ ਜਾਂ ਕੋਈ ਗੱਲ ਨਹੀਂ ਕਰਨੀ। ਅਤੇ ਜੇ ਇਹ ਵਿਚਾਰਧਾਰਾ ਨੂੰ ਬਾਬਾ ਸਾਹਿਬ ਸੋਚ ਲੈਂਦੇ ਤਾਂ ਅੱਜ ਅਸੀਂ ਗੁਲਾਮ ਹੁੰਦੇ। ਜਿਸ ਦਿਨ ਗੋਲ ਮੇਜ਼ ਮੀਟਿੰਗ ਸੀ ਤਾਂ ਉਹ ਬਾਬਾ ਸਾਹਿਬ ਜੀ ਦੇ ਇੱਕ ਬੇਟੇ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਤਾਂ ਉਹਨਾਂ ਦੇ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਕਿ ਵੀਰ ਜੀ, ਅੱਜ ਸਾਡੇ ਬੇਟੇ ਦੀ ਮੌਤ ਹੋ ਗਈ, ਤੁਸੀਂ ਗੋਲ ਮੇਜ਼ ਮੀਟਿੰਗ 'ਤੇ ਨਾ ਜਾਓ। ਲੇਕਿਨ ਬਾਬਾ ਸਾਹਿਬ ਜੀ ਕਹਿਣ ਲੱਗੇ ਕਿ ਜੇਕਰ ਮੈਂ ਅੱਜ ਨਹੀਂ ਜਾਂਦਾ ਤਾਂ ਇੱਧਰ ਤੇ ਮੇਰਾ ਇੱਕ ਬੇਟਾ ਜਿਹਦੀ ਮੌਤ ਹੋਈ ਆ, ਜੇ ਮੈਂ ਅੱਜ ਗੋਲ ਮੇਜ਼ ਮੀਟਿੰਗ 'ਤੇ ਨਹੀਂ ਜਾ ਪਾਉਂਦਾ ਤਾਂ ਮੇਰੇ ਹਜ਼ਾਰਾਂ ਬੱਚੇ ਜਿਹੜੇ ਆ ਉਹ ਅਨਾਥ ਹੋ ਜਾਣਗੇ। ਬਾਬਾ ਸਾਹਿਬ ਜੀ ਨੇ ਆਪਣੇ ਬੱਚਿਆਂ ਦੀ ਕੁਰਬਾਨੀ ਦਿੱਤੀ। ਉਹ ਇੱਕ ਕਾਨੂੰਨ ਮੰਤਰੀ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਕੋਲ ਪੈਸਾ ਜਿਹੜਾ ਉਹ ਨਹੀਂ ਸੀ, ਉਹਨਾਂ ਦੇ ਬੱਚਿਆਂ ਨੂੰ ਕਫਨ ਤੱਕ ਜਿਹੜਾ ਉਹ ਨਸੀਬ ਨਹੀਂ ਹੋਇਆ। ਅਤੇ ਅੱਜ ਅਸੀਂ ਪਤਾ ਨਹੀਂ ਕਿਹੜੇ ਪਾਸੇ ਨੂੰ ਚੱਲ ਪਏ ਹਾਂ। ਮੇਰੀ ਬੇਨਤੀ ਹੈ ਕਿ ਅਸੀਂ ਵੱਧ ਤੋਂ ਵੱਧ ਜੁੜਨਾ। ਸੋ ਇੱਕ ਵਾਰ ਫਿਰ ਆਪ ਸਭ ਨੂੰ ਲੱਖ ਲੱਖ ਵਧਾਈ, ਜੈ।